101 ਕਿਸਾਨ ਸਾਡਾ ਇੱਥੇ ਭੁੱਖ ਹੜਤਾਲ ਤੇ ਬੈਠਾ ਹੈ। ਇਹ ਸੰਕੇਤਕ ਭੁੱਖ ਹੜਤਾਲ ਆ। ਇਹਦੇ ਵਿੱਚ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਸਰਕਾਰ ਇਹ ਨਾ ਸੋਚੇ ਵੀ ਇੱਕ ਡੱਲੇਵਾਲ ਸਾਹਿਬ ਨੂੰ ਸ਼ਹੀਦ ਕਰਕੇ ਮੁੜ ਕੇ ਕਿਸੇ ਨੇ ਇਹ ਸ਼ਾਂਤਮਈ ਲੜਾਈ ਲੜਨੀ ਨਹੀਂ। ਇਹ ਸਾਰੇ ਲੋਕ ਇਹ ਸੁਨੇਹਾ ਦੇ ਰਹੇ ਨੇ ਪੂਰੇ ਪੰਜਾਬ, ਪੂਰੇ ਦੇਸ਼ ਭਰ ਦੇ ਵਿੱਚ ਸਾਰਿਆਂ ਡੀਸੀ ਹੈੱਡਕੁਆਟਰ ਦੇ ਅੱਗੇ ਕਿ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤਾਂ ਉਸ ਤੋਂ ਬਾਅਦ ਅਸੀਂ ਇਹ ਲੜਾਈ ਲੜਨ ਨੂੰ ਤਿਆਰ ਬੈਠੇ ਹਾਂ। ਜਦੋਂ ਤੱਕ ਸਾਡੀ ਐਮਐਸਪੀ ਦਾ ਗਰੰਟੀ ਦਾ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਤੇ ਸਮੁੱਚੀ ਕਿਸਾਨੀ ਦਾ ਕਰਜ਼ਾ ਮਾਫ ਤੇ ਦਿੱਲੀ ਅੰਦੋਲਨ ਦੇ ਪਾਏ ਕਿਸਾਨਾਂ ਦੇ ਪਰਚੇ ਰੱਦ ਨਹੀਂ ਹੁੰਦੇ, ਇਸ ਦੇ ਨਾਲ ਜੋ ਵੀ ਨਰੇਗਾ ਦੀ ਸਕੀਮ ਆ ਉਹਦੇ ਤਹਿਤ ਸਾਡੀਆਂ ਜੋ ਵੀ ਮੰਗਾਂ ਨੇ ਇਹ ਇੰਨ ਬਿੰਨ ਲਾਗੂ ਨਹੀਂ ਹੁੰਦੀਆਂ, ਇਹ ਉਦੋਂ ਤੱਕ ਇਹ ਲੜਾਈ ਜਾਰੀ ਰਹੂਗੀ।
ਜਿਵੇਂ ਹਰ ਵਾਰ ਪੁਲਿਸ ਪ੍ਰਸ਼ਾਸਨ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਕਿ ਅੱਜ ਇਸ ਤਰ੍ਹਾਂ ਦੀ ਕੋਈ ਸਥਿਤੀ ਦੇਖਣ ਨੂੰ ਮਿਲੀ ਹੈ ਜੀ?
ਨਹੀਂ, ਪੁਲਿਸ ਪ੍ਰਸ਼ਾਸਨ ਦੀ ਅਜੇ ਤੱਕ ਸਾਨੂੰ ਇਹੋ ਜਿਹੀ ਕੋਈ ਗੱਲ ਨਹੀਂ ਦੇਖਣ ਨੂੰ ਮਿਲੀ। ਉਹ ਸਾਡੇ ਕੁਝ ਭਰਾਵਾਂ ਨੂੰ ਤੰਗ ਕਰ ਰਹੇ ਨੇ। ਉਹਨਾਂ ਦੇ ਵਿੱਚ ਅਸੀਂ ਇਹ ਪ੍ਰਸ਼ਾਸਨ ਨੂੰ ਜ਼ਰੂਰ ਕਿਹਾ ਵੀ ਤੁਰੰਤ ਜਿਹੜੇ ਸਾਡੇ ਕਿਸਾਨ ਆਗੂ ਫੜੇ ਜਾ ਰਹੇ ਨੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਨਹੀਂ ਇਹ ਲੜਾਈ ਪੰਜਾਬ ਦੇ ਵਿੱਚ ਹੋਰ ਵਧੇਗੀ।
ਰਾਜੇਵਾਲ ਵੀ ਗ੍ਰਿਫਤਾਰ ਕਰ ਲਏ। ਅੱਜ ਚੰਡੀਗੜ੍ਹ ਦੇ ਵਿੱਚ ਕਿਸਾਨ ਕਈ ਕੂਚ ਕਰ ਰਹੇ ਨੇ, ਉੱਥੇ ਹੀ ਲਗਾਤਾਰ ਚੱਪੇ ਚੱਪੇ ਤੇ ਜਿਹੜੀ ਕਿ ਪੁਲਿਸ ਤਾਇਨਾਤ ਕੀਤੀ ਗਈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਦੋਂ ਅਸੀਂ 12 ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚੇ ਨੇ ਦਿੱਲੀ ਵੱਲ ਨੂੰ ਕੂਚ ਕੀਤਾ, ਉਦੋਂ ਵੀ ਕਿਸਾਨ ਆਗੂਆਂ ਦੇ ਘਰ ਛਾਪੇਮਾਰੀ ਕੀਤੀ, ਪਰ ਇੱਕ ਸਿਆਣੇ ਕਿਸਾਨ ਆਗੂ ਇੱਕ ਦੋ ਦਿਨ ਪਹਿਲਾਂ ਆਪਣੇ ਘਰਾਂ ਤੋਂ ਇੱਧਰ ਉੱਧਰ ਹੋ ਗਏ ਸੀ ਤਾਂ ਜੋ ਅਸੀਂ ਪੁਲਿਸ ਦੇ ਹੱਥ ਨਾ ਆਈਏ। ਲੋਕ ਇੱਧਰੋਂ ਤੇ ਇੱਥੇ ਵੀ ਅਸੀਂ ਰਾਜੇਵਾਲ ਸਾਹਿਬ ਨੂੰ ਇਹ ਚਾਹੀਦਾ ਸੀ ਵੀ ਜਦੋਂ ਪਤਾ ਐਡਾ ਕੁਝ ਹੋ ਰਿਹਾ ਉਹਨਾਂ ਨੂੰ ਇੱਧਰ ਉੱਧਰ ਹੋ ਜਾਣਾ ਚਾਹੀਦਾ ਸੀ। ਪਤਾ ਨਹੀਂ ਕਿਸ ਸਮਝ ਦੇ ਨਾਲ ਸਾਡੇ ਉਹ ਭਰਾ ਆਪਣੇ ਘਰਾਂ 'ਚ ਗ੍ਰਿਫਤਾਰੀਆਂ ਦੇ ਰਹੇ ਨੇ, ਜਦੋਂ ਪਤਾ ਹੈ ਵੀ ਮੁੱਖ ਮੰਤਰੀ ਭਗਵੰਤ ਮਾਨ ਦਾ ਸਾਡੇ ਨਾਲ ਰਵੱਈਆ ਸਹੀ ਨਹੀਂ। ਇਹ ਸਾਰੇ ਵੱਡੇ ਆਗੂਆਂ ਨੂੰ ਘਰਾਂ ਤੋਂ ਇੱਧਰ ਉੱਧਰ ਹੋ ਜਾਣਾ ਚਾਹੀਦਾ ਸੀ ਤੇ ਸ਼ਾਂਤਮਈ ਤਰੀਕੇ ਨਾਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਸੜਕਾਂ ਤੇ ਲੋਕਾਂ ਨੂੰ ਲਿਆ ਕੇ ਸਰਕਾਰ ਨੂੰ ਦੱਸ ਦੇਣਾ ਚਾਹੀਦਾ ਸੀ ਵੀ ਇਹ ਸਾਡੀ ਤਾਕਤ ਆ।
ਸਾਹਿਬ ਕਹਿ ਰਹੇ ਨੇ ਕਿ ਮੇਰੀ ਨਰਮਾਈ ਨੂੰ ਇਦਾਂ ਨਾ ਸਮਝੋ ਕਿ ਮੈਂ ਕੋਈ ਐਕਸ਼ਨ ਨਹੀਂ ਲੈ ਸਕਦਾ। ਇਸ ਵਤੀਰੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਐਕਸ਼ਨ ਲਿਆ ਵਧੀਆ ਗੱਲ ਆ, ਉਹਨਾਂ ਨੂੰ ਸਹੀ ਲੱਗਦਾ ਹੋਊਗਾ। ਐਕਸ਼ਨ ਬਾਦਲ ਸਰਕਾਰ ਨੇ ਵੀ ਲਿਆ ਸੀਗਾ ਬੰਦੀ, ਜਦੋਂ ਸਾਡੇ ਬਰਗਾੜੀ ਮੋਰਚਾ ਲੱਗਿਆ ਵਾ ਸੀ। ਇਸ ਐਕਸ਼ਨ ਦਾ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਮੂੰਹ ਤੋੜ ਜਵਾਬ ਦੇ ਦੇਣਗੇ।
ਅੱਜ ਇਸ ਭੁੱਖ ਹੜਤਾਲ ਦੇ ਉੱਤੇ ਕਈ ਕਿਸਾਨ ਆਗੂ ਸ਼ਾਮਲ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਕੀ ਕਿਸਾਨਾਂ ਦੀ ਰਣਨੀਤੀ ਹੈ? ਕਿੰਨੇ ਕਿਸਾਨ ਅੱਜ ਡੱਲੇਵਾਲ ਸਾਹਿਬ ਨੂੰ ਦੇਖਦੇ ਹੋਏ ਭੁੱਖ ਹੜਤਾਲ ਤੇ ਬੈਠੇ ਨੇ ਜੀ?
ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੇ 100 ਦਿਨ ਪੂਰਾ ਹੋਣ ਦੇ ਸੰਬੰਧ ਦੇ ਵਿੱਚ 101 ਕਿਸਾਨ ਸਾਡਾ ਇੱਥੇ ਭੁੱਖ ਹੜਤਾਲ ਤੇ ਬੈਠਾ ਹੈ। ਇਹ ਸੰਕੇਤਕ ਭੁੱਖ ਹੜਤਾਲ ਆ। ਇਹਦੇ ਵਿੱਚ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਸਰਕਾਰ ਇਹ ਨਾ ਸੋਚੇ ਵੀ ਇੱਕ ਡੱਲੇਵਾਲ ਸਾਹਿਬ ਨੂੰ ਸ਼ਹੀਦ ਕਰਕੇ ਮੁੜ ਕੇ ਕਿਸੇ ਨੇ ਇਹ ਸ਼ਾਂਤਮਈ ਲੜਾਈ ਲੜਨੀ ਨਹੀਂ। ਇਹ ਸਾਰੇ ਲੋਕ ਇਹ ਸੁਨੇਹਾ ਦੇ ਰਹੇ ਨੇ ਪੂਰੇ ਪੰਜਾਬ, ਪੂਰੇ ਦੇਸ਼ ਭਰ ਦੇ ਵਿੱਚ ਸਾਰਿਆਂ ਡੀਸੀ ਹੈੱਡਕੁਆਟਰ ਦੇ ਅੱਗੇ ਕਿ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਤਾਂ ਉਸ ਤੋਂ ਬਾਅਦ ਅਸੀਂ ਇਹ ਲੜਾਈ ਲੜਨ ਨੂੰ ਤਿਆਰ ਬੈਠੇ ਹਾਂ। ਜਦੋਂ ਤੱਕ ਸਾਡੀ ਐਮਐਸਪੀ ਦਾ ਗਰੰਟੀ ਦਾ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਤੇ ਸਮੁੱਚੀ ਕਿਸਾਨੀ ਦਾ ਕਰਜ਼ਾ ਮਾਫ ਤੇ ਦਿੱਲੀ ਅੰਦੋਲਨ ਦੇ ਪਾਏ ਕਿਸਾਨਾਂ ਦੇ ਪਰਚੇ ਰੱਦ ਨਹੀਂ ਹੁੰਦੇ, ਇਸ ਦੇ ਨਾਲ ਜੋ ਵੀ ਨਰੇਗਾ ਦੀ ਸਕੀਮ ਆ ਉਹਦੇ ਤਹਿਤ ਸਾਡੀਆਂ ਜੋ ਵੀ ਮੰਗਾਂ ਨੇ ਇਹ ਇੰਨ ਬਿੰਨ ਲਾਗੂ ਨਹੀਂ ਹੁੰਦੀਆਂ, ਇਹ ਉਦੋਂ ਤੱਕ ਇਹ ਲੜਾਈ ਜਾਰੀ ਰਹੂਗੀ।
ਅੱਜ ਜਿਵੇਂ ਹਰ ਵਾਰ ਪੁਲਿਸ ਪ੍ਰਸ਼ਾਸਨ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਕਿ ਅੱਜ ਇਸ ਤਰ੍ਹਾਂ ਦੀ ਕੋਈ ਸਥਿਤੀ ਦੇਖਣ ਨੂੰ ਮਿਲੀ ਹੈ ਜੀ?
ਨਹੀਂ, ਪੁਲਿਸ ਪ੍ਰਸ਼ਾਸਨ ਦੀ ਅਜੇ ਤੱਕ ਸਾਨੂੰ ਇਹੋ ਜਿਹੀ ਕੋਈ ਗੱਲ ਨਹੀਂ ਦੇਖਣ ਨੂੰ ਮਿਲੀ। ਉਹ ਸਾਡੇ ਕੁਝ ਭਰਾਵਾਂ ਨੂੰ ਤੰਗ ਕਰ ਰਹੇ ਨੇ। ਉਹਨਾਂ ਦੇ ਵਿੱਚ ਅਸੀਂ ਇਹ ਪ੍ਰਸ਼ਾਸਨ ਨੂੰ ਜ਼ਰੂਰ ਕਿਹਾ ਵੀ ਤੁਰੰਤ ਜਿਹੜੇ ਸਾਡੇ ਕਿਸਾਨ ਆਗੂ ਫੜੇ ਜਾ ਰਹੇ ਨੇ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਨਹੀਂ ਇਹ ਲੜਾਈ ਪੰਜਾਬ ਦੇ ਵਿੱਚ ਹੋਰ ਵਧੇਗੀ।
ਬਲਬੀਰ ਸਿੰਘ ਰਾਜੇਵਾਲ ਵੀ ਗ੍ਰਿਫਤਾਰ ਕਰ ਲਏ। ਅੱਜ ਚੰਡੀਗੜ੍ਹ ਦੇ ਵਿੱਚ ਕਿਸਾਨ ਕਈ ਕੂਚ ਕਰ ਰਹੇ ਨੇ, ਉੱਥੇ ਹੀ ਲਗਾਤਾਰ ਚੱਪੇ ਚੱਪੇ ਤੇ ਜਿਹੜੀ ਕਿ ਪੁਲਿਸ ਤਾਇਨਾਤ ਕੀਤੀ ਗਈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਦੋਂ ਅਸੀਂ 12 ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚੇ ਨੇ ਦਿੱਲੀ ਵੱਲ ਨੂੰ ਕੂਚ ਕੀਤਾ, ਉਦੋਂ ਵੀ ਕਿਸਾਨ ਆਗੂਆਂ ਦੇ ਘਰ ਛਾਪੇਮਾਰੀ ਕੀਤੀ, ਪਰ ਇੱਕ ਸਿਆਣੇ ਕਿਸਾਨ ਆਗੂ 1-2 ਦਿਨ ਪਹਿਲਾਂ ਆਪਣੇ ਘਰਾਂ ਤੋਂ ਇੱਧਰ ਉੱਧਰ ਹੋ ਗਏ ਸੀ ਤਾਂ ਜੋ ਅਸੀਂ ਪੁਲਿਸ ਦੇ ਹੱਥ ਨਾ ਆਈਏ। ਲੋਕ ਇੱਧਰੋਂ ਤੇ ਇੱਥੇ ਵੀ ਅਸੀਂ ਰਾਜੇਵਾਲ ਸਾਹਿਬ ਨੂੰ ਇਹ ਚਾਹੀਦਾ ਸੀ ਵੀ ਜਦੋਂ ਪਤਾ ਐਡਾ ਕੁਝ ਹੋ ਰਿਹਾ, ਉਹਨਾਂ ਨੂੰ ਇੱਧਰ ਉੱਧਰ ਹੋ ਜਾਣਾ ਚਾਹੀਦਾ ਸੀ। ਪਤਾ ਨਹੀਂ ਕਿਸ ਸਮਝ ਦੇ ਨਾਲ ਸਾਡੇ ਉਹ ਭਰਾ ਆਪਣੇ ਘਰਾਂ 'ਚ ਗ੍ਰਿਫਤਾਰੀਆਂ ਦੇ ਰਹੇ ਨੇ, ਜਦੋਂ ਪਤਾ ਹੈ ਵੀ ਮੁੱਖ ਮੰਤਰੀ ਭਗਵੰਤ ਮਾਨ ਦਾ ਸਾਡੇ ਨਾਲ ਰਵੱਈਆ ਸਹੀ ਨਹੀਂ। ਇਹ ਸਾਰੇ ਵੱਡੇ ਆਗੂਆਂ ਨੂੰ ਘਰਾਂ ਤੋਂ ਇੱਧਰ ਉੱਧਰ ਹੋ ਜਾਣਾ ਚਾਹੀਦਾ ਸੀ ਤੇ ਸ਼ਾਂਤਮਈ ਤਰੀਕੇ ਨਾਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਸੜਕਾਂ ਤੇ ਲੋਕਾਂ ਨੂੰ ਲਿਆ ਕੇ ਸਰਕਾਰ ਨੂੰ ਦੱਸ ਦੇਣਾ ਚਾਹੀਦਾ ਸੀ ਵੀ ਇਹ ਸਾਡੀ ਤਾਕਤ ਆ।
ਮਾਨ ਸਾਹਿਬ ਕਹਿ ਰਹੇ ਨੇ ਕਿ ਮੇਰੀ ਨਰਮਾਈ ਨੂੰ ਇਦਾਂ ਨਾ ਸਮਝੋ ਕਿ ਮੈਂ ਕੋਈ ਐਕਸ਼ਨ ਨਹੀਂ ਲੈ ਸਕਦਾ। ਇਸ ਵਤੀਰੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਐਕਸ਼ਨ ਲਿਆ ਵਧੀਆ ਗੱਲ ਆ, ਉਹਨਾਂ ਨੂੰ ਸਹੀ ਲੱਗਦਾ ਹੋਊਗਾ। ਐਕਸ਼ਨ ਬਾਦਲ ਸਰਕਾਰ ਨੇ ਵੀ ਲਿਆ ਸੀਗਾ ਬੰਦੀ, ਜਦੋਂ ਸਾਡੇ ਬਰਗਾੜੀ ਮੋਰਚਾ ਲੱਗਿਆ ਵਾ ਸੀ। ਇਸ ਐਕਸ਼ਨ ਦਾ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਮੂੰਹ ਤਾੜ ਜਵਾਬ ਦੇ ਦੇਣਗੇ ਇਹਨਾਂ ਨੂੰ।
ਤੇ ਐਸਕੇਐਮ ਹਜੇ ਕਿੰਨਾ ਕੁ ਮਤਲਬ ਕਿ ਕਿਸਾਨਾਂ ਦਾ ਏਕਾ ਹੋ ਗਿਆ ਜਾਂ ਹਜੇ, ਕਿਉਂਕਿ ਲਗਾਤਾਰ ਮੀਟਿੰਗਾਂ ਤਾਂ ਹੋ ਰਹੀਆਂ ਪਰ ਇੱਕ ਦੇਖਿਆ ਹੈ ਕਿ ਏਕਾ ਨਹੀਂ ਹੋਣ ਚਾਹ ਰਿਹਾ।
ਦੇਖੋ, ਲੋਕ ਇੱਕ ਨੇ। ਲੋਕ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਬੈਠੇ ਨੇ। 10 ਲੱਖ ਦਾ ਇਕੱਠ 4 ਜਨਵਰੀ ਨੂੰ ਲੋਕਾਂ ਨੇ ਕਰਕੇ ਦੱਸਤਾ ਵੀ ਲੋਕ ਇੱਕ ਨੇ। ਇਹ ਕੁਝ ਕਿਸਾਨ ਆਗੂ ਨੇ ਜਿਨ੍ਹਾਂ ਦਾ ਏਕਾ ਨਹੀਂ ਹੋ ਰਿਹਾ, ਬਾਕੀ ਲੋਕ ਸਾਰੇ ਇੱਕ ਨੇ। ਕਿਸਾਨ ਆਗੂ ਜਾਂ ਅੱਜ ਆ ਜਾਣ, ਕੱਲ੍ਹ ਆ ਜਾਣ, ਇਹਨਾਂ ਨੂੰ ਡੱਲੇਵਾਲ ਸਾਹਿਬ ਦੀ ਦਿੱਤੀ ਲੜਾਈ ਦੇ ਉੱਤੇ ਪਹਿਰਾ ਦੇਣਾ ਪੈਣਾ ਹੀ ਪੈਣਾ।
ਜੀ, ਅੱਜ ਪ੍ਰਧਾਨ ਸਾਹਿਬ ਦੀ ਹਾਲਤ ਕਿਸ ਤਰ੍ਹਾਂ ਹੈ?
ਦੇਖੋ, ਕੋਈ ਇਹਦੇ ਵਿੱਚ ਮੈਂ ਕੀ ਦੱਸਾਂ, 100 ਦਿਨ ਬੰਦਾ ਹੋ ਜਾਵੇ ਭੁੱਖ ਹੜਤਾਲ ਤੇ, ਇਹ ਕੁਝ ਖਾਧਾ ਨਾ ਹੋਵੇ, ਪੀਤਾ ਨਾ ਹੋਵੇ, ਤੇ ਉਹਦੇ ਬਾਰੇ ਆਪਾਂ ਕੀ ਕਹਿ ਸਕਦੇ ਹਾਂ। ਹੁਣ ਬਸ ਇੱਕ ਹੱਡੀਆਂ ਦੀ ਮੁੱਠਾ ਤੇ ਇੱਕ ਦਿਲ ਧੜਕਦਾ ਉਹਨਾਂ ਦਾ, ਬਸ ਇਹ ਹਾਲਾਤ ਨੇ ਉਹਨਾਂ ਦੇ।
ਆਉਣ ਵਾਲੇ ਦਿਨਾਂ 'ਚ ਜੋ ਮੀਟਿੰਗ ਹੋਏਗੀ, ਲੱਗਦਾ ਹੈ ਕਿ ਉਸ 'ਚ ਜਿਹੜੀ ਕਿ ਸਰਕਾਰ ਉਮੀਦ ਦੇ ਨਾਲ ਇੱਕ ਮੰਗਾਂ ਜਿਹੜੀ ਹੈ ਕਿ ਮੰਨ ਲਈਆਂ ਜਾਣਗੀਆਂ?
ਦੇਖੋ, ਅਸੀਂ ਪੂਰੀ ਤਿਆਰੀ ਦੇ ਵਿੱਚ ਜਾਂਦੇ ਹਾਂ, ਅਸੀਂ ਸਾਰੇ ਡਾਕੂਮੈਂਟ ਨਾਲ ਲੈ ਕੇ ਜਾਂਦੇ ਹਾਂ, ਸਰਕਾਰ ਨੂੰ ਹਰ ਇੱਕ ਗੱਲ ਦਾ ਜਵਾਬ ਦਿੰਦੇ ਹਾਂ ਤੇ ਸਾਡੇ ਕੋਲ ਜੋ ਹੈਗੇ ਨੇ ਕਾਗਜ਼, ਜੋ ਸਾਡੇ ਕੋਲ ਡਾਟਾ ਹੈਗਾ, ਅਸੀਂ ਉਹਨਾਂ ਨੂੰ ਦੱਸਦੇ ਹਾਂ ਤੁਹਾਡੀ ਸਰਕਾਰ ਇਹ ਕਰ ਰਹੀ ਆ, ਇੱਥੇ ਤੁਸੀਂ ਨੇ ਇੰਨਾ ਦਿੱਤਾ, ਉਹ ਸਾਰਾ ਕੁਝ ਦੱਸ ਰਹੇ। ਉਹਨਾਂ ਨੂੰ ਸਾਡੀ ਗੱਲ ਦਾ ਕੋਈ ਜਵਾਬ ਨਹੀਂ ਆ ਰਿਹਾ। ਜਵਾਬ ਹੁਣ ਸਰਕਾਰ ਲਈ ਇਹ ਆ ਵੀ ਉਹ ਸਾਡੀਆਂ ਜਿਹੜੀਆਂ ਗੱਲਾਂ ਨੇ ਬਿਲਕੁਲ ਜਾਇਜ਼ ਨੇ, ਉਹਨਾਂ ਨੂੰ ਕੋਈ ਜਵਾਬ ਨਹੀਂ ਆ ਰਿਹਾ। ਅਸੀਂ ਉਹਨਾਂ ਦੀ ਹਰ ਇੱਕ ਗੱਲ ਦਾ ਠੋਸ ਜਵਾਬ ਦੇ ਰਹੇ ਹਾਂ। ਉਹ ਤੁਰੰਤ ਸਾਡੀਆਂ ਮੰਗਾਂ ਲਾਗੂ ਕਰਨ ਅਤੇ ਜੋ ਸਾਡੇ ਇਹ ਬਾਰਡਰ ਨੇ, ਕਿਸਾਨ ਸ਼ਾਂਤਮਈ ਤਰੀਕੇ ਨਾਲ ਆਪਣੇ ਘਰਾਂ ਨੂੰ ਆ ਜਾਣ।
ਜੀ, ਤੁਹਾਡੇ ਗਲ ਦੇ ਵਿੱਚ ਹਾਰ ਪਾਇਆ ਹੋਇਆ ਹੈ, ਕਿ ਤੁਸੀਂ ਵੀ ਭੁੱਖ ਹੜਤਾਲ ਤੇ ਹੋ?
ਹਾਂਜੀ, ਭੁੱਖ ਹੜਤਾਲ ਤੇ ਹਾਂ ਜੀ। ਅਸੀਂ ਸਵੇਰੇ 9 ਵਜੇ ਤੋਂ ਸ਼ਾਮ 6 ਵਜੇ ਤੱਕ ਭੁੱਖ ਹੜਤਾਲ ਤੇ।
ਹਾਂਜੀ।
ਤੇ ਕੀ ਮਤਲਬ ਕਿ ਅੱਜ ਇੱਕ ਪੂਰਾ ਦਿਨ ਭੁੱਖਾ ਰਹਿ ਰਹੇ ਹੋ ਤੇ ਦੂਜੇ ਪਾਸੇ ਪ੍ਰਧਾਨ ਸਾਹਿਬ 100 ਦਿਨ ਆ, ਕਿਸ ਤਰ੍ਹਾਂ ਦਾ ਅੱਜ ਤੁਹਾਡਾ ਰਿਐਕਸ਼ਨ ਆ? ਕਿਸਾਨਾਂ ਦੀ ਅਗਲੀ ਰਣਨੀਤੀ 6 ਵਜੇ ਤੋਂ ਬਾਅਦ ਕੀ ਹੋਵੇਗੀ?
ਦੇਖੋ ਜੀ, ਜਿਹੜੇ ਸਾਡੇ ਪ੍ਰਧਾਨ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੂੰ ਅੱਜ ਪੂਰੇ 100 ਦਿਨ ਹੋ ਗਏ ਨੇ ਤੇ ਉਹਨਾਂ ਦੇ ਪੂਰੇ 100 ਦਿਨ ਹੋਣ ਦੇ ਸੰਬੰਧ ਵਿੱਚ ਸਾਡੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜਿਹੜੇ ਕਿਸਾਨ ਸਾਡੀ ਇਕਾਈ ਨਾਲ ਆਪਣੇ ਸਿੱਧੂਪੁਰ ਜਥੇਬੰਦੀ ਨਾਲ ਜੁੜੇ ਹੋਏ ਨੇ, ਉਹਨਾਂ ਨੇ ਇੱਕ ਸਰਕਾਰ ਨੂੰ ਸੁਨੇਹਾ ਦੇਣ ਵਾਸਤੇ ਪੂਰੇ 101 ਕਿਸਾਨਾਂ ਦਾ ਜਥਾ ਜਿਹੜਾ ਉਹ ਅੱਜ ਭੁੱਖ ਹੜਤਾਲ ਤੇ ਬੈਠਿਆ ਸਵੇਰੇ 9 ਵਜੇ ਤੋਂ ਸ਼ਾਮ 6 ਵਜੇ ਤੱਕ। ਤੇ ਇਸ ਤੋਂ ਬਾਅਦ ਵੀ ਜਿਹੜੀ ਸਾਡੀ ਇਹ ਜੰਗ ਹੈ ਜਾਰੀ ਰਹੂਗੀ। ਅੱਜ ਤਾਂ ਭੁੱਖ ਹੜਤਾਲ ਤੇ ਬੈਠਣ ਦਾ ਮਤਲਬ ਇੱਕ ਸਰਕਾਰ ਨੂੰ ਸੁਨੇਹਾ ਦੇਣਾ ਸੀ ਵੀ ਸਰਕਾਰ ਸੁਚੇਤ ਹੋ ਜਾਵੇ ਵੀ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਆ। ਸਰਕਾਰ ਜੇ ਕਿਤੇ ਨਾ ਕਿਤੇ ਕਿਸਾਨ ਜਥੇਬੰਦੀਆਂ ਨੂੰ ਝੁਕਾਉਣਾ ਚਾਹੁੰਦੀ ਆ ਤਾਂ ਕਿਸਾਨ ਨੇ ਜਿਹੜੇ ਉਹ ਕਿਸੇ ਪਾਸੇ ਵੀ ਝੁਕਣ ਨੂੰ ਤਿਆਰ ਨਹੀਂ ਨੇ। ਸਾਰੇ ਪਾਸੇ ਨੂੰ ਜੇ ਜਿੱਧਰ ਨੂੰ ਵੀ ਸਰਕਾਰ ਲੜਨ ਨੂੰ ਸਾਡੇ ਮੂਹਰੇ ਕੋਈ ਵੀ ਕਿੱਦਾਂ ਦੀ ਰਣਨੀਤੀ ਤਿਆਰ ਰੱਖੇਗੀ ਤਾਂ ਅਸੀਂ ਲੜਨ ਨੂੰ ਪੂਰੇ ਤਿਆਰ ਆ। ਅਸੀਂ ਇਹ ਜਿਹੜੀ ਪੰਜਾਬ ਦੀ ਜਾਂ ਪੂਰੇ ਦੇਸ਼ ਲੈਵਲ ਦੀ ਜਿਹੜੀ ਕਿਸਾਨੀ ਆ, ਉਹਨੂੰ ਬਚਾਉਣ ਦੇ ਖਾਤਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਇਸ ਅੰਦੋਲਨ ਨੂੰ ਲੜ ਰਹੇ ਨੇ ਤੇ ਸਾਰੇ ਦੇਸ਼ ਦੇ ਕਿਸਾਨ ਅੱਜ ਦੇ ਦਿਨ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਜਥਿਆਂ ਦੇ ਰੂਪ ਦੇ ਵਿੱਚ ਜਿਹੜੀ ਭੁੱਖ ਹੜਤਾਲ ਰੱਖ ਕੇ ਸਰਕਾਰ ਦੀ ਵਿਰੋਧਤਾ ਜ਼ਾਹਰ ਕਰ ਰਹੇ ਨੇ।
ਅੱਜ ਕਿੰਨੇ ਕੁ ਕਿਸਾਨ ਜੁੜੇ ਨੇ ਤੁਹਾਡੇ ਨਾਲ?
ਅੱਜ ਸਾਡੇ ਨਾਲ ਜਿਹੜੇ ਸਾਡੇ ਨਾਲ ਆਲਰੇਡੀ ਕਿਸਾਨ ਜੁੜੇ ਹੋਏ ਨੇ ਜੀ, ਕੁਝ ਨਵੇਂ ਕਿਸਾਨ ਵੀ ਪਿੰਡਾਂ ਤੋਂ ਸਾਨੂੰ ਦੇਖ ਕੇ ਬਹੁਤ ਆ ਰਹੇ ਨੇ। ਜਿਨ੍ਹਾਂ ਨੂੰ ਕਿਸਾਨੀ ਨਾਲ ਦਰਦ ਆ, ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਹੁੰਦੀ ਵੀ ਤੁਸੀਂ ਆ ਕੇ ਭੁੱਖ ਹੜਤਾਲ ਤੇ ਬੈਠੋ। ਬਹੁਤ ਪਿੰਡਾਂ ਦੇ ਵਿੱਚ ਇਹ ਕਿਸਾਨ ਨੇ ਜਿਹੜੇ ਪਹਿਲਾਂ ਨਹੀਂ ਸੀ ਜੁੜੇ ਹੋਏ, ਅੱਜ ਸਾਡੇ ਨਾਲ ਆ ਕੇ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਤੁਸੀਂ ਉਹਨਾਂ ਨੂੰ ਮਿਲ ਵੀ ਸਕਦੇ।
ਮਤਲਬ ਕਿ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਨੇ?
ਹਾਂਜੀ, ਵੱਖ-ਵੱਖ ਸਾਰੇ ਜ਼ਿਲ੍ਹੇ ਦੇ ਕਿਸਾਨ ਨੇ ਜੀ। ਸਾਰੇ ਜ਼ਿਲ੍ਹੇ ਜਿੰਨੇ ਡਿਸਟ੍ਰਿਕਟ ਨੂੰ ਜ਼ਿਲ੍ਹੇ ਪੈਂਦੇ ਨੇ, ਸਾਰੇ ਬਲਾਕਾਂ ਤੋਂ ਅਲੱਗ-ਅਲੱਗ ਕਿਸਾਨ ਆਏ ਹੋਏ ਨੇ।
ਜੀ, ਮਤਲਬ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿਸਾਨ ਭੁੱਖ ਹੜਤਾਲ ਤੇ ਨੇ?
ਹਾਂਜੀ। ਇਹ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਨਾਲ ਜ਼ਿਲ੍ਹੇ ਜੁੜੇ ਹੋਏ ਨੇ, ਉਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਦਾਂ ਹੀ ਜਥਿਆਂ ਦੇ ਰੂਪ ਦੇ ਵਿੱਚ ਕਿਸਾਨ ਭੁੱਖ ਹੜਤਾਲ ਤੇ ਬੈਠੇ ਨੇ।
ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਜੀ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।